Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਜੋ ਸਿੱਖ ਕਤਲੇਆਮ ਹੋਇਆ ਸੀ, ਉਹਦੇ ਪੀੜਤਾਂ ਦੇ ਨਾਂ ਤੇ ਕਿਸ ਤਰ੍ਹਾਂ ਵੱਡਾ ਗੋਲਮਾਲ ਹੋਇਆ ਮੋਹਾਲੀ, ਲੁਧਿਆਣਾ, ਪਟਿਆਲਾ ਤੇ ਪੰਜਾਬ ਦੇ ਹੋਰ ਵੱਡੇ ਸ਼ਹਿਰਾਂ ਦੇ ਵਿੱਚ, ਕਿੱਦਾਂ ਉਹਨਾਂ ਦੇ ਨਾਂ ਵਾਲੀ ਜਿਹੜੀ ਪ੍ਰਾਪਰਟੀ ਸੀ ਉਹ ਲਾਲਚੀ ਲੋਕਾਂ ਨੇ ਹਥਿਆ ਲਈ ਤੇ ਮਾਮਲਾ ਵਿਜੀਲੈਂਸ ਕੋਲ ਪਹੁੰਚਿਆ। ਵਿਜੀਲੈਂਸ ਨੇ ਇਸ ਮਾਮਲੇ ਤੇ ਗੰਭੀਰਤਾ ਨਹੀਂ ਵਿਖਾਈ। ਆਪਾਂ ਕਹਿ ਸਕਦੇ ਹਾਂ ਕਿ ਅਜੇ ਵੀ ਅਰਬਾਂ ਦੀ ਪ੍ਰਾਪਰਟੀ ਜਿਹੜੀ ਹੈਗੀ ਆ, ਉਹ ਠੱਗਾਂ ਕੋਲ, ਲਾਲਚੀ ਲੋਕਾਂ ਕੋਲ ਜਾਂ ਫਿਰ ਪੁੱਡਾ ਨਾਲ ਸੰਬੰਧਿਤ ਕੁਝ ਮੁਲਾਜ਼ਮਾਂ ਕੋਲ ਅਜੇ ਵੀ ਮੌਜੂਦ ਹੈ। ਸਰਕਾਰ ਇਸ ਮਾਮਲੇ ਤੇ ਚੁੱਪ ਹੈ। ਇਸ ਮਾਮਲੇ ਬਾਰੇ 2-3 ਸਾਲ ਪਹਿਲਾਂ ਸ਼ਿਕਾਇਤ ਕੀਤੀ ਸੀ ਸਤਨਾਮ ਸਿੰਘ ਦਾਊ ਨੇ। ਉਹ ਸ਼ਿਕਾਇਤ ਦੇ ਆਧਾਰ ਤੇ ਇਹਨਾਂ ਨੂੰ ਇੱਕ ਵਾਰੀ ਉਮੀਦ ਬਣ ਗਈ ਸੀ ਕਿ ਇਨਸਾਫ ਜ਼ਰੂਰ ਮਿਲੇਗਾ ਜਾਂ ਜਿਨ੍ਹਾਂ ਨੇ ਠੱਗੀ ਠੋਰੀ ਕੀਤੀ ਹੈ ਉਹ ਅੰਦਰ ਜਾਣਗੇ, ਉਹਨਾਂ ਦੀ ਜਿਹੜੀ ਨਜਾਇਜ਼ ਉਹਨਾਂ ਨੇ ਜਾਇਦਾਦ ਬਣਾਈ ਹੋਈ ਹੈ ਉਹ ਸਰਕਾਰ ਲੈ ਕੇ ਸਹੀ ਹੱਥਾਂ ਦੇ ਵਿੱਚ ਦੇਵੇਗੀ। ਪਰ ਅਜੇ ਮਾਮਲਾ ਉੱਥੇ ਹੀ ਖੜ੍ਹਾ ਹੈ। ਗੱਲ ਕਰਦੇ ਹਾਂ, ਇਹਨਾਂ ਨੇ ਫਿਰ ਯਾਦ ਪੱਤਰ ਪਾਇਆ ਮੁੱਖ ਮੰਤਰੀ ਨੂੰ ਤੇ ਵਿਜੀਲੈਂਸ ਦੇ ਵੱਡੇ ਅਧਿਕਾਰੀ ਨੂੰ। ਮਾਮਲਾ ਕੀ ਆ, ਗੱਲ ਕਰਾਂਗੇ ਸਤਨਾਮ ਸਿੰਘ ਦਾਊ ਨਾਲ। ਦਾਊ ਸਾਹਿਬ, ਕੀ ਮਾਮਲਾ, ਕਿੰਨੀ ਕੁ ਠੱਗੀ ਠੋਰੀ ਦਾ ਮਾਮਲਾ?
ਦੇਖੋ, ਮੇਰੇ ਮੁਤਾਬਕ 10,000 ਤੋਂ ਜ਼ਿਆਦਾ ਜਾਇਦਾਦਾਂ ਦਾ ਮਾਮਲਾ ਹੈਗਾ ਇਹ। ਇੱਕ ਜਾਇਦਾਦ ਨੂੰ ਤੁਸੀਂ 20-30 ਲੱਖ ਨਾਲ ਜੇ ਗੁਣਾ ਕਰ ਲਓ ਤਾਂ ਇਹ ਕਈ ਹਜ਼ਾਰ ਕਰੋੜ ਦਾ ਮਾਮਲਾ ਬਣ ਜਾਂਦਾ। ਗੱਲ ਪੈਸਿਆਂ ਦੀ ਨਹੀਂ ਹੈ, ਕਿੰਨੇ ਹਜ਼ਾਰ ਕਰੋੜ ਦਾ ਮਾਮਲਾ। ਗੱਲ ਇਹ ਕਿ ਧੋਖਾ ਕਿਹਨਾਂ ਨਾਲ ਹੋਇਆ। ਤੇ ਆਪਾਂ ਕਹਿੰਦੇ ਜਦੋਂ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਪੂਰੇ ਦੇਸ਼ ਦੇ ਅਲੱਗ-ਅਲੱਗ ਕੋਨਿਆਂ 'ਚ ਸਿੱਖੀ ਪਛਾਣ ਵਾਲਿਆਂ ਨਾਲ ਜਿਹੜਾ ਹਮਲੇ ਕੀਤੇ ਗਏ, ਕਤਲ ਕੀਤੇ ਗਏ, ਮਿੱਥ ਕੇ ਉਹਨਾਂ ਦੇ ਕਤਲ ਹੋਏ, ਬਲਾਤਕਾਰ ਹੋਏ ਤੇ ਉਹਨਾਂ ਦੀ ਜਾਇਦਾਦਾਂ ਫੂਕੀਆਂ ਗਈਆਂ, ਉਹਨਾਂ ਦੇ ਟੱਬਰ ਦੇ ਜੀ ਮਾਰੇ ਗਏ। ਉਹ ਫਿਰ ਆਪਣੀ ਜਾਨ ਬਚਾਉਂਦੇ ਕੁਝ ਲੋਕ, ਕੁਝ ਨਹੀਂ, ਬਹੁਤ ਹਜ਼ਾਰਾਂ ਦੀ ਗਿਣਤੀ ਲੋਕ ਜਿਹੜੇ ਪੰਜਾਬ 'ਚ ਆ ਗਏ, ਇਹ ਸੋਚ ਕੇ ਕਿ ਪੰਜਾਬ 'ਚ ਸਿੱਖ ਰਹਿੰਦੇ ਆ ਤੇ ਸਿੱਖ ਸਾਡੀ ਮਦਦ ਕਰਨਗੇ, ਸਾਡਾ ਆਪਣਾ ਘਰ ਹੈ। ਤੇ ਮਦਦ ਹੋਈ ਵੀ ਹੋਏਗੀ, ਹੋਈ ਵੀ ਹੈ, ਆਪਾਂ ਦੇਖਿਆ ਨਾ। ਤੇ ਸਰਕਾਰਾਂ ਨੇ ਕੋਈ ਨਵੀਂ ਇਸ ਤਰ੍ਹਾਂ ਦੀ ਸਕੀਮ ਨਹੀਂ ਬਣਾਈ ਉਹਨਾਂ ਨੂੰ ਰੁਜ਼ਗਾਰ ਦੇਣ ਦੀ, ਪੁਨਰ ਵਸੇਵੇ ਵਾਲੀ। ਠੀਕ ਹੈ, ਕਦੇ 2 ਲੱਖ ਰੁਪਏ ਮਿਲ ਗਿਆ ਤੇ ਉਹ ਵਿਚਾਰੇ ਕਦੇ ਟੈਂਟ ਲਗਾ ਕੇ ਬੈਠੇ ਰਹੇ, ਕੋਈ ਕਿਰਾਏ ਤੇ ਬੈਠਾ ਰਿਹਾ, ਕੋਈ ਰੁਲਦਾ ਰਿਹਾ। ਇੱਕ ਮੁੱਖ ਮੰਤਰੀ ਨੇ ਵਿੱਚ ਵਿਚਾਲੇ ਕਹਿਤਾ ਵੋਟਾਂ ਦੇ ਚੱਕਰ 'ਚ ਕਿ ਜਿਹਨੂੰ ਜਿੱਥੇ ਜੋ ਮਿਲਦਾ ਦੱਬ ਲਓ। ਉਹਨੇ ਅਨਅਫੀਸ਼ੀਅਲ ਕਹਿਤਾ, ਉਹਦਾ ਲਾਹਾ ਲਿਆ ਮਾਫੀਏ ਨੇ, ਤਾਕਤਵਰ ਲੋਕਾਂ ਨੇ।
ਤੁਸੀਂ ਨਾਮ ਹੀ ਲੈ ਲਓ।
ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਵੀ ਆਂਦਾ ਕਈ ਵਾਰ। ਅੱਛਾ। ਤੇ ਸੁਰਜੀਤ ਸਿੰਘ ਬਰਨਾਲਾ ਵੀ ਹੋ ਸਕਦਾ, ਦੋਨੋਂ 'ਚ ਇੱਕ ਸੀ। 90 ਹੋਣ ਤੋਂ ਬਾਅਦ ਜਿਹੜਾ ਪ੍ਰਕਾਸ਼ ਸਿੰਘ ਬਾਦਲ ਵੱਲ ਜਾ ਰਹੀ ਗੱਲ, ਕਿਉਂਕਿ ਦੰਗਾ ਪੀੜਤ ਹੀ ਸਾਨੂੰ ਦੱਸਦੇ ਆ, ਜਿਹਨੂੰ ਸਰਕਾਰੀ ਅੰਕੜੇ 'ਚ ਸਿੱਖ ਦੰਗਾ ਪੀੜਤ ਕਿਹਾ ਆਮ ਲੋਕਾਂ ਨੂੰ, ਜਿਹੜੇ ਉਹਨਾਂ ਦੇ ਨੇਤਾ ਬਣੇ ਹੋਏ ਸੀ।
ਕਿਹਨੂੰ ਕਹਿਤਾ ਦੱਬ ਲਓ?
ਅੱਛਾ। 84 ਦੇ ਦੰਗਾ ਪੀੜਤਾਂ ਦੇ ਨੇਤਾ ਬਣੇ ਸੀ, ਉਹਨਾਂ ਨੂੰ ਕਹਿ ਦੱਬ ਲਓ, ਰੌਲਾ ਪੈ ਗਿਆ, ਗੱਲ ਵਾਇਰਲ ਹੋ ਗਈ ਵੀ ਕੁਝ ਕਰਾਂਗੇ ਨਹੀਂ। ਉਹਦੇ ਨਾਲ ਹੋਇਆ ਕੀ, ਜਿਹੜੇ ਰਸੂਖਦਾਰ ਲੋਕ ਹੈ, ਸਿਆਸੀ ਲੋਕ ਹੈ, ਪੈਸੇ ਵਾਲੇ ਲੋਕ ਹੈ, ਜਿਹਦੀ ਚੰਗੀ ਪਹੁੰਚ ਹੈ, ਉਹਨਾਂ ਨੇ ਜ਼ਮੀਨਾਂ ਜਾਇਦਾਦਾਂ ਦੱਬ ਲਈਆਂ। ਪਰ ਜਿਹੜੇ ਵਿਚਾਰੇ 84 ਸਿੱਖ ਦੰਗਾ ਪੀੜਤ ਸੀ, ਨਸਲਕੁਸ਼ੀ ਦਾ ਸ਼ਿਕਾਰ ਸੀ, ਜਿਹਦੇ ਟੱਬਰ ਮਾਰੇ ਗਏ, ਸਭ ਕੁਝ ਲੁੱਟਿਆ ਗਿਆ, ਉਹਨਾਂ ਕੋਲ ਇੰਨੀ ਹਿੰਮਤ ਹੈ ਨਹੀਂ ਸੀ ਦੱਬ ਲੈਣ। ਉਹ ਗੁੰਡੇ ਨਹੀਂ ਸੀ, ਉਹ ਤਾਂ ਪੀੜਤ ਸੀ, ਉਹਨਾਂ ਨੂੰ ਛੱਤ ਚਾਹੀਦੀ ਸੀ, ਉਹਨਾਂ ਨੇ ਬਹੁਤੇ ਨੇ ਨਹੀਂ ਦੱਬੀਆਂ। ਹੋਇਆ ਕੀ, ਠੀਕ, ਉਹਦੇ ਵਿੱਚ ਜਿਹੜੇ ਪੰਜਾਬੀ ਸੀ, ਕਿਉਂਕਿ ਪੰਜਾਬੀ ਭੀਖ ਮੰਗਣ 'ਚ ਘੱਟ ਵਿਸ਼ਵਾਸ ਕਰਦੇ, ਕੋਈ ਹੋਰ ਮਾੜੇ ਮੋਟੇ ਹੋਣਗੇ, ਉਹ ਆਪਣੇ ਆਪਣੇ ਕੰਮ ਧੰਦੇ 'ਚ ਹੌਲੀ ਹੌਲੀ ਸੈੱਟ ਕਰ ਗਏ। ਮੈਂ ਤਾਂ ਜੂਸ ਦੀ ਰੇਹੜੀ ਲਗਾਉਂਦੇ ਵੀ ਦੇਖੇ ਆ, ਫੁੱਟਪਾਥ 'ਤੇ ਕੱਪੜੇ ਵੇਚਦੇ ਵੀ ਦੇਖੇ ਆਪਾਂ ਨਾ, ਉਹ ਠੀਕ ਆ, ਆਪਣੇ ਸੈੱਟ ਹੋ ਗਏ 30-40 ਸਾਲ 'ਚ। ਹੋਇਆ ਕਿ 2022 ਦੇ ਵਿੱਚ ਇੱਕ ਦਿਨ ਮੈਨੂੰ ਅੰਬ ਸਾਹਿਬ ਗੁਰਦੁਆਰਾ ਮੋਹਾਲੀ 'ਚ ਹੈ, ਉੱਥੋਂ ਮੈਂ ਨਿਕਲਦਾ ਜਾ ਰਿਹਾ ਸੀ, ਇੱਕ ਬਜ਼ੁਰਗ ਮਿਲਿਆ, ਪੈਦਲ ਜਾ ਰਿਹਾ ਸੀ, ਪਲਾਸਟਿਕ ਦੇ ਲਿਫਾਫੇ 'ਚ ਇੱਕ ਸਟੀਲ ਦਾ ਡੱਬਾ ਸੀ ਉਹਦੇ ਕੋਲ। ਮੈਂ ਵੈਸੇ ਪੁੱਛ ਲਿਆ, ਬਾਪੂ ਜੀ ਕਿੱਥੇ ਜਾਣਾ? ਉਹ ਕਹਿੰਦਾ ਅੱਗੇ ਜਾਣਾ, ਮੈਂ ਕੁੰਬੜਾ ਪਿੰਡ ਕਿਰਾਏ 'ਤੇ ਰਹਿੰਦਾ। ਮੈਂ ਕਿਹਾ ਚੱਲ ਲਿਫਟ ਦੇ ਦੇਣਾ। ਮੈਂ ਪੁੱਛਣ ਲੱਗ ਪਿਆ, ਬਾਪੂ ਜੀ ਕਿੱਥੋਂ ਆਇਆ? ਕਹਿੰਦਾ ਅੰਬ ਸਾਹਿਬ ਗੁਰਦੁਆਰਾ ਤੋਂ ਲੰਗਰ ਛਕ ਕੇ ਆਇਆ। ਮੈਂ ਕਿਹਾ ਵੀ ਅੱਜ ਕੋਈ ਦਿਹਾੜਾ ਸੀ ਵੈਸੇ? ਨਹੀਂ, ਕਹਿੰਦਾ ਮੈਂ ਰੋਜ਼ ਹੀ ਲੰਗਰ ਛਕਦਾ ਹੁੰਦਾ, ਕਦੇ ਇਸ ਗੁਰਦੁਆਰਾ ਸਾਹਿਬ, ਕਦੇ ਸਿੰਘ ਸ਼ਹੀਦਾਂ ਗੁਰਦੁਆਰਾ, ਕਿਤੇ ਹੋਰ। ਮੈਂ ਫਿਰ ਥੋੜ੍ਹਾ ਇੰਟਰਸਟ ਕੇ ਗੱਲਬਾਤ ਸੁਣਨ ਲੱਗ ਪਿਆ। ਮੈਂ ਟਿਫਨ 'ਚ ਕੀ ਹੈ? ਕਹਿੰਦਾ ਮੈਂ ਲੰਗਰ ਲੈ ਚੱਲਿਆ। ਮੈਂ ਕਿਹਾ ਰੋਟੀ ਤੁਸੀਂ ਖਾ ਲਈ, ਲੰਗਰ ਛਕ ਲਿਆ, ਹੁਣ ਕਿਹਦੇ ਲਈ ਲੈ ਚੱਲੇ? ਕਹਿੰਦਾ ਮੇਰੇ ਘਰ ਇੱਕ ਬੇਟੀ ਹੈ, ਇੱਕ ਮੇਰੀ ਵਾਈਫ ਹੈ, ਉਹਨਾਂ ਲਈ ਲੈ ਕੇ ਚੱਲਿਆ। ਮੈਂ ਬਾਪੂ ਜੀ ਕੰਮ ਧੰਦਾ ਕੋਈ? ਕਹਿੰਦੇ ਕੰਮ ਧੰਦਾ ਮੈਂ ਕੋਈ ਨਹੀਂ ਕਰਦਾ, ਤੇ ਮੈਂ 84 ਦਾ ਦੰਗਾ ਪੀੜਤ ਆ, ਕਾਨਪੁਰ ਦਾ। ਉਹਨੇ ਦੱਸਿਆ ਵੀ ਸਾਡਾ ਕਾਨਪੁਰ, ਮੱਧ ਪ੍ਰਦੇਸ਼ ਦੇ ਇੱਕ ਇਲਾਕੇ ਦਾ ਨਾਮ ਦੱਸਿਆ ਉਹਨੇ। ਕਹਿੰਦਾ ਉੱਥੇ ਜਿਹੜਾ ਆਰਾ ਸੀ, ਵੱਡਾ ਕੰਮ ਸੀਗਾ, ਉਹ ਅੱਗ ਲਗਾ ਕੇ ਫੂਕਤਾ ਤੇ ਮੇਰੇ ਟੱਬਰ ਦੇ ਕਹਿੰਦਾ ਕੁਝ ਬੰਦੇ ਹੀ ਮਾਰੇ ਗਏ, ਫਿਰ ਸਾਨੂੰ ਆਰਮੀ ਵਾਲੇ ਨੇ ਕਹਿੰਦਾ ਬਚਾ ਲਿਆ।
ਓਕੇ।
ਅਸੀਂ ਕਹਿੰਦਾ ਪੰਜਾਬ ਆ ਗਏ। ਮੈਂ ਕਿਹਾ ਫਿਰ ਪੰਜਾਬ ਵਾਲਿਆਂ ਨੇ ਕੁਝ ਦਿੱਤਾ ਨਹੀਂ? ਕਹਿੰਦਾ ਇੱਕ ਤਾਂ ਅਸੀਂ ਲਤਾੜੇ ਹੋਏ ਸੀ, ਕਹਿੰਦਾ ਇੱਕ ਵਾਰ ਬੂਥ ਮਿਲਿਆ ਸੀ ਮੈਨੂੰ, ਉਹ ਬੂਥ ਕਹਿੰਦਾ ਮੇਰੇ ਕੋਲ ਜੋ ਸਰਕਾਰ ਨੇ ਕਿਹਾ ਸੀ ਪੈਸੇ ਭਰਨ ਵਾਸਤੇ ਹੈ ਨਹੀਂ ਸੀ। ਮੈਂ ਕਿੱਥੇ ਗਿਆ ਬੂਥ? ਉਹਨੇ ਇੱਕ ਦੰਗਾ ਪੀੜਤਾਂ ਦੇ ਨੇਤਾ ਦਾ ਨਾਮ ਲਿਆ, ਕਹਿੰਦਾ ਯਾਰ ਉਹਨੂੰ ਪਤਾ, ਉਦੋਂ ਕਹਿੰਦਾ ਕੀ ਸੀ, ਸਾਈਨ ਕਰਾ ਲੈਂਦੇ ਸੀ, ਸਾਨੂੰ 10-20 ਹਜ਼ਾਰ ਰੁਪਏ ਦੇ ਦਿੰਦੇ ਸੀ, ਸਾਡੇ ਕੋਲ ਕਿਸ਼ਤਾਂ ਭਰਨ ਦੇ ਪੈਸੇ ਹੈ ਨਹੀਂ ਸੀ, ਕਹਿੰਦਾ ਅੱਗੇ ਭੇਜ ਦਿੰਦੇ ਸੀ ਉਹ। ਮੈਂ ਹੋਰ ਇੰਟਰਸਟ ਨਾਲ ਸੋਚਣ ਲੱਗ ਪਿਆ ਵੀ ਕੀ ਹੈ ਗੱਲ ਇਹ। ਮੈਂ ਫਿਰ ਬਾਪੂ ਜੀ ਤੁਸੀਂ ਰਹਿੰਦੇ ਕਿੱਥੇ ਆ ਹੁਣ? ਕਹਿੰਦਾ ਮੈਂ ਇੱਕ ਕਮਰਾ ਕਿਰਾਏ 'ਤੇ ਰਹਿੰਦਾ, ਮੇਰੇ ਕੋਲ ਤਾਂ ਕਿਰਾਇਆ ਵੀ ਦੇਣ ਨੂੰ ਹੁੰਦਾ ਨਹੀਂ, ਲੋਕ ਇਕੱਠੇ ਕੁੱਠੇ ਕਰਕੇ ਦੇ ਦਿੰਦੇ ਆ, ਰੋਟੀ ਖਾਣ ਨੂੰ ਮੇਰੇ ਕੋਲ ਪੈਸੇ ਨਹੀਂ ਹੁੰਦੇ। ਸਾਰੀ ਗੱਲਬਾਤ ਦੱਸੀ ਉਹਨੇ। ਅਸੀਂ ਉਦੋਂ ਇੱਕ ਚੈਨਲ 'ਤੇ ਉਹਦੀ ਸਟੋਰੀ ਵੀ ਵਾਇਰਲ ਕੀਤੀ ਸੀ ਤਾਂ ਕਿ ਉਹਨੂੰ ਥੋੜ੍ਹੀ ਜਿਹੀ ਫਾਈਨੈਂਸ਼ੀਅਲੀ ਹੈਲਪ ਮਿਲ ਜੇ, ਕੀਤੀ ਵੀ ਹੈ, ਤੇ ਇੱਕ ਬੰਦੇ ਨੇ ਆਪਣਾ ਘਰ ਬਣਾ ਕੇ ਦੇਣ ਦੀ ਆਫਰ ਵੀ ਕਰ ਦਿੱਤੀ ਸੀ। ਉਸ ਤੋਂ ਬਾਅਦ ਫਿਰ ਥੋੜ੍ਹਾ ਇੰਟਰਸਟ ਲੈ ਕੇ ਸੋਚਣ ਲੱਗੇ ਵੀ ਕਿਉਂ 84 ਦੰਗਾ ਪੀੜਤਾਂ ਨੂੰ ਕਿੰਨੇ ਕੁ ਬੰਦੇ ਹੋਣਗੇ, ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਕੁਝ ਦਰਜਨ ਲੋਕ ਸਾਨੂੰ ਮੋਹਾਲੀ ਚੰਡੀਗੜ੍ਹ 'ਚ ਹੀ ਮਿਲ ਗਏ। ਫਿਰ ਮੈਂ ਜਿਹਨਾਂ ਨੂੰ ਕੁਝ ਵੀ ਨਹੀਂ ਮਿਲਿਆ, ਜਿਹੜੇ ਫਾਈਟ ਕਰ ਰਹੇ ਸੀ, ਕੋਰਟ ਕਚਹਿਰੀ ਕੇਸ ਚੱਲਦੇ ਆ, ਕਿਸੇ ਹਾਈ ਕੋਰਟ, ਕਿਸੇ ਸੁਪਰੀਮ ਕੋਰਟ, ਚੰਗੇ ਵੈਲ ਸੈਟਲਡ ਵੀ ਹਨ ਉਹਨਾਂ 'ਚ ਕਈ, ਤੇ ਕਈ ਉਹਨਾਂ ਦੀ ਸਪੋਰਟ ਕਰ ਰਹੇ ਜਿਹਨਾਂ ਨੂੰ ਕੁਝ ਵੀ ਨਹੀਂ ਮਿਲਿਆ ਜਾਂ ਜਿਹਨਾਂ ਦਾ ਰਾਈਟ ਬਣਦਾ ਸੀ ਕਿ ਸਰਕਾਰ ਕੁਝ ਦੇਵੇ, ਉਹ ਕੋਰਟ ਕਚਹਿਰੀ ਵੀ ਲੜਦੇ ਸੀ।
ਜਿਨ੍ਹਾਂ ਨੂੰ ਕੁਝ ਵੀ ਨਹੀਂ ਮਿਲਿਆ ਸਰਕਾਰ ਤੋਂ।
ਆਪਾਂ ਉਹਨਾਂ ਲੋਕਾਂ ਨਾਲ ਸੰਪਰਕ ਕੀਤਾ ਤੇ ਫਿਰ ਮੈਂ ਇੱਕ RTI ਪੁੱਛ ਲਈ ਗਮਾਡਾ ਨੂੰ, ਵੈਸੇ ਹੀ ਪੁੱਛ ਲਈ। ਮੈਨੂੰ ਜਾਣਕਾਰੀ ਇਹ ਮਿਲੀ ਕਿ 84 ਦੰਗਾ ਪੀੜਤਾਂ ਦੇ ਨਾਂ ਤੇ ਹਜ਼ਾਰਾਂ ਪ੍ਰਾਪਰਟੀਆਂ ਦੇ ਕਬਜ਼ੇ ਨਜਾਇਜ਼।
ਨਜਾਇਜ਼।
ਉਹਨੇ ਦੰਗਾ ਪੀੜਤਾਂ ਲੋਕਾਂ ਨੇ ਦੱਸਿਆ, 84 ਦੰਗਾ ਪੀੜਤਾਂ ਨੇ। ਮੈਂ RTI ਪੁੱਛ ਲਈ ਗਮਾਡਾ ਨੂੰ ਕਿ ਪੂਰੇ ਮੋਹਾਲੀ ਸ਼ਹਿਰ 'ਚ ਕਿੰਨੀ ਜ਼ਮੀਨ ਜਾਇਦਾਦ ਸਰਕਾਰੀ ਖਾਲੀ ਪਈ ਹੈ, ਫਲੈਟ, ਸ਼ੋਰੂਮ, ਬੂਥ, ਕਿੰਨੇ ਤੇ ਨਜਾਇਜ਼ ਕਬਜ਼ੇ ਹੈ, ਕਿੰਨੇ 84 ਦੰਗਾ ਪੀੜਤਾਂ ਨੂੰ ਤੁਸੀਂ ਅਫੀਸ਼ੀਅਲ ਅਲਾਟ ਕੀਤੀ ਹੈ, ਕਿੰਨਿਆਂ ਦੇ ਦੰਗਾ ਪੀੜਤਾਂ ਨਾਂ ਤੇ ਕਬਜ਼ੇ ਹੈ। ਇੱਕ ਸਾਲ ਮੈਂ ਚਿੱਠੀ ਪੱਤਰ ਕਰਦਾ ਰਿਹਾ, ਗਮਾਡਾ ਵਾਲਿਆਂ ਨੇ ਕੋਈ ਮੈਨੂੰ ਜਵਾਬ ਨਹੀਂ ਦਿੱਤਾ। ਹੋਇਆ ਕਿ 10 ਮਾਰਚ 2023 ਨੂੰ, ਸੌਰੀ ਮੇਰੇ ਯਾਦ ਨਹੀਂ 22 ਹੈ ਜਾਂ 23, ਮੈਂ ਚਲਾ ਗਿਆ ਗਮਾਡਾ ਆਫਿਸ।
ਜਿਹੜਾ PIO ਸੀ, ਮੈਂ ਪੁੱਛਿਆ ਵੀ ਤੁਸੀਂ ਇਹ ਜਾਣਕਾਰੀ ਨਹੀਂ ਦਿੱਤੀ। ਮੈਨੂੰ ਪਛਾਣਦਾ ਨਹੀਂ ਸੀ ਉਹ, ਕਹਿੰਦਾ ਵੀ ਜਾਣਕਾਰੀ ਦੇ ਦਿੱਤੀ। ਮੈਂ ਕਿੱਥੇ ਹੈ? ਉਹਨੇ ਚਿੱਠੀ ਦਾ ਨੰਬਰ ਕੱਢਿਆ, ਕਹਿੰਦਾ ਸਾਨੂੰ ਰਜਿਸਟਰੀ ਭੇਜੀ ਸੀ। ਮੈਂ ਕਿਹਾ ਇਹ ਚਿੱਠੀ ਤਾਂ ਮੇਰੇ ਕੋਲ ਆਈ ਨਹੀਂ, ਤੂੰ ਡਾਇਰੀ ਨੰਬਰ ਕੱਢ ਕੇ ਦੇ ਮੈਨੂੰ, ਕਦੋਂ ਭੇਜੀ ਸੀ, ਤੂੰ ਰਿਸੀਵ ਕੀਤੀ ਕਿ ਨਹੀਂ ਕੀਤੀ, ਡਾਕ ਦੀ ਕੋਈ ਸਟੈਂਪ ਲੱਗੀ ਹੈ, ਮੇਰੇ ਕੋਲ ਪਹੁੰਚੀ ਨਹੀਂ ਪਹੁੰਚੀ ਜਾਂ ਵਾਪਸ ਆਈ ਦਿਖਾ।
ਹੂੰ
ਉਹਨੇ ਰਿਕਾਰਡ ਚੋਂ ਕੱਢ ਕੇ ਇੱਕ ਹੋਰ ਚਿੱਠੀ ਮੈਨੂੰ ਦੇ ਦਿੱਤੀ ਪੁਰਾਣੀ, ਉਹ 'ਚ ਲਿਖਿਆ ਸਾਫ਼ ਤੌਰ 'ਤੇ ਮਨਾ ਕੀਤਾ ਹੋਇਆ ਸੀ ਜਾਣਕਾਰੀ ਦੇਣ ਤੋਂ।
ਅੱਛਾ।
ਤੇ ਮਾਮਲਾ ਰਫਾ ਦਫਾ ਕਰਨਾ ਹੀ ਦੱਬਣਾ ਸੀ ਮਾਮਲਾ। ਗੁੱਸਾ ਵੀ ਚੜ੍ਹਿਆ ਸਾਨੂੰ, ਪਰ ਅਸੀਂ ਕੱਚੇ ਪੈਰਾਂ ਕਾਰਵਾਈ ਨਹੀਂ ਕਰਦੇ ਹੁੰਦੇ, ਸਾਡਾ ਸਰਕਲ ਬਹੁਤ ਵੱਡਾ ਹੈ। ਉਸ ਤੋਂ ਪਹਿਲੇ ਪਹਿਲੇ ਗਮਾਡਾ ਵਿੱਚੋਂ ਮੇਰੇ ਕੋਲੋਂ ਅਨਅਫੀਸ਼ੀਅਲ ਰਿਕਾਰਡ ਆ ਗਿਆ।
ਓਕੇ।
ਗਮਾਡਾ ਦੇ ਵਿੱਚੋਂ ਮੈਨੂੰ ਜਾਣਕਾਰੀ ਮਿਲ ਗਈ ਲਿਖਤੀ ਰੂਪ ਦੇ ਵਿੱਚ ਅਨਅਫੀਸ਼ੀਅਲ, ਜਿਹੜੀ ਗਮਾਡਾ ਦੇ ਇੰਟਰਨਲ ਅਫਸਰਾਂ ਨੂੰ ਪਤਾ। 581 ਜਾਂ 82 ਫਲੈਟ ਪੂਰੇ ਮੋਹਾਲੀ ਦੇ, ਪੁਰਾਣੇ ਮੋਹਾਲੀ 'ਚ ਇੱਕ ਫੇਜ਼ ਤੋਂ ਲੈ ਕੇ 11 ਫੇਜ਼, 67 ਸੈਕਟਰ, 68 ਸੈਕਟਰ, 71 ਸੈਕਟਰ ਜਿੰਨੇ ਵੀ ਹੈ, 70 ਸੈਕਟਰ, ਉਹ 581 82 ਫਲੈਟ ਜਿਹੜੇ LIG, HIG, MIG, ਉਹ ਸਰਕਾਰੀ ਅਧਿਕਾਰੀਆਂ ਨੇ ਕਬਜ਼ੇ ਕੀਤੇ ਹੋਏ ਆ
ਓਕੇ।
ਜਾਂ ਉਹਨਾਂ ਨੇ ਅੱਗੇ ਕਿਸੇ ਨੂੰ ਪਾਵਰ ਅਟਾਰਨੀ ਤੇ ਵੈਸੇ ਹੀ ਵੇਚੇ ਹੋਏ ਆ ਬਿਨਾਂ ਰਜਿਸਟਰੀ ਤੋਂ। ਤੇ ਮੋਹਾਲੀ 70 71 ਸੈਕਟਰ ਦੇ ਮੈਨੂੰ 31 ਫਲੈਟਾਂ ਦਾ ਹੋਰ ਪਤਾ ਲੱਗ ਗਿਆ। ਉਹ ਲਿਸਟ ਵਿੱਚ ਬਕਾਇਦਾ ਜਿਹੜਾ ਬੰਦਾ ਉੱਥੇ ਕਬਜ਼ ਕਰ ਰਿਹਾ ਸਰਕਾਰੀ ਅਧਿਕਾਰੀ ਗਮਾਡਾ ਦਾ, ਉਹਦਾ ਨਾਮ ਲਿਖਿਆ ਹੋਇਆ, ਉਹਦਾ ਫੋਨ ਨੰਬਰ ਲਿਖਿਆ ਹੋਇਆ, ਉਹਦਾ ਅਹੁਦਾ ਲਿਖਿਆ ਹੋਇਆ
ਅੱਛਾ, ਰਿਕਾਰਡ ਦੇ ਵਿੱਚ।
ਰਿਕਾਰਡ ਦੇ ਵਿੱਚ। ਉਹ ਗਮਾਡਾ ਦੇ ਅੰਦਰੂਨੀ ਅਫਸਰਾਂ ਨੂੰ ਸਾਰਿਆਂ ਨੂੰ ਪਤਾ। ਉਹ ਰਿਕਾਰਡ ਮੇਰੇ ਕੋਲ ਮੇਰੇ ਹੱਥ 'ਚ ਆ ਗਿਆ।
ਓਕੇ।
ਜਦੋਂ ਮੈਂ ਗਿਆ ਫਿਰ 10 ਮਾਰਚ ਨੂੰ, 22 ਦੀ ਗੱਲ ਹੈ ਜਾਂ 23 ਦੀ, ਮੇਰੇ ਹੁਣ ਯਾਦ ਨਹੀਂ ਆ ਰਿਹਾ, ਲਿਖਿਆ ਹੋਏਗਾ।
ਓਕੇ।
ਮੈਂ PIO ਨੂੰ ਪੁੱਛਿਆ ਤੁਸੀਂ ਅਸਲ ਵਿੱਚ ਸਕੈਮ ਨੂੰ ਦੱਬ ਰਹੇ ਹੋ। ਫਿਰ ਮੈਂ ਆਪਣੀ ਪਛਾਣ ਦੱਸੀ ਕਿ ਅਸੀਂ ਪੰਜਾਬ ਅਗੇਂਸਟ ਕਰਪਸ਼ਨ ਵਾਲੇ ਹਾਂ, ਮੇਰਾ ਨਾਮ ਸਤਨਾਮ ਦਾਮੂ ਹੈ। ਪਹਿਲੇ ਅਮਰੂਦ ਬਾਗ ਸਕੈਮ ਵੀ ਤੁਸੀਂ ਦੱਬਣ ਦੀ ਕੋਸ਼ਿਸ਼ ਕੀਤੀ, ਤੁਹਾਡੇ ਅਫਸਰ ਇਹ ਇਹ ਅਫਸਰ ਜੇਲ੍ਹ 'ਚ ਬੈਠੇ ਆ, ਉਹ ਜੇਲ੍ਹ ਭੇਜੇ ਸਾਡੇ ਕਰਨ ਗਏ ਆ। ਅਸੀਂ ਇਹੀ ਗੱਲ ਉਹਨੂੰ ਹੋਰ ਦੱਸੀ, ਇੰਡਸਟਰੀਅਲ ਪਲਾਟ ਸਕੈਮ ਦੀ ਗੱਲ ਦੱਸੀ। ਮੈਂ ਕਿਹਾ ਹੁਣ ਮੈਂ ਤੁਹਾਨੂੰ ਚੈਲੰਜ ਕਰਦਾ ਤਾਂ ਆਪਣੇ ਅਫਸਰਾਂ ਨੂੰ ਕਹਿ ਦੇ ਕਿ ਤੁਸੀਂ ਜੇਲ੍ਹ ਜਾਣ ਦੀ ਤਿਆਰੀ ਕਰੋ, ਜਿਹੜੀ ਗੱਲ ਤੁਸੀਂ ਛੁਪਾ ਰਹੇ ਮੇਰੇ ਕੋਲੋਂ, ਮੈਂ ਉਹ 581 ਦਾ ਰਿਕਾਰਡ ਤੇ ਬਾਕੀ 31 ਦਾ ਰਿਕਾਰਡ ਉਹਦੇ ਅੱਗੇ ਰੱਖਤਾ।
ਓਕੇ।
ਮੈਂ ਕਿਹਾ ਤੁਸੀਂ ਜਾਣਕਾਰੀ ਦਿਓ ਭਾਵੇਂ ਨਾ ਦਿਓ, ਆਹ ਮੇਰੇ ਕੋਲ ਹੈਗੀ ਆ, ਹੁਣ ਤੁਹਾਨੂੰ ਜੇਲ੍ਹ ਭੇਜਾਂਗਾ।
ਸਾਡੇ ਕੋਲ ਹੈ। ਹੂੰ
ਮੈਂ ਗੱਲ ਕਹਿ ਕੇ ਆਪਣਾ ਰੌਲਾ ਰੱਪਾ ਪਾ ਕੇ 10 ਕੁ ਮਿੰਟ ਜਿਹੜਾ ਗੁੱਸੇ 'ਚ ਜਿੰਨੀ ਗੱਲ ਕਰਨੀ ਸੀ, ਅਸੂਲਾਂ ਨੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਉਹ ਗੱਲ ਕਰਕੇ ਅਸੀਂ ਵਾਪਸ ਆ ਗਏ। ਇਹ 10 ਮਾਰਚ ਦੀ ਗੱਲ ਹੈ। 12 ਮਾਰਚ ਨੂੰ ਫਿਰ ਮੈਂ ਉਹਨਾਂ ਸਿੱਖ ਦੰਗਾ ਪੀੜਤਾਂ ਨਾਲ ਬੈਠੇ ਅਗਲੀ ਪਲਾਨਿੰਗ ਕਰ ਰਹੇ ਸੀ ਕਿ ਕਿਵੇਂ ਕਰੀਏ। ਉਹਨਾਂ ਨੇ ਵੈਬਸਾਈਟ 'ਤੇ ਦੇਖਿਆ ਕਿ ਗਮਾਡਾ ਵਾਲਿਆਂ ਨੇ ਵੈਬਸਾਈਟ ਦੇ ਉੱਤੇ ਰਿਕਾਰਡ ਪਾ ਦਿੱਤਾ।
ਅੱਛਾ।
ਮੈਂ ਸਮਝਦਾ ਜਿਹੜਾ ਦਬਾਅ ਮੇਰਾ ਪਿਆ ਰੌਲਾ ਪਾਉਣ ਦਾ, ਉਹ ਤੋਂ ਡਰ ਕੇ ਗਮਾਡਾ ਵਾਲਿਆਂ ਨੇ ਵੈਬਸਾਈਟ 'ਤੇ ਅਪਡੇਟ ਕਰਤਾ। ਉੱਥੇ ਉਹ ਫਸ ਗਏ।
ਵੀ ਇਸ ਥਾਂ ਤੇ ਨਜਾਇਜ਼ ਕਬਜ਼ੇ ਹੈ।
ਨਾ ਨਾ ਨਾ, ਉੱਥੇ ਉਹ ਫਸ ਗਏ।
ਅੱਛਾ।
ਫਸ ਗਏ ਕਿ ਮੋਹਾਲੀ ਗਮਾਡਾ ਦੇ ਏਰੀਏ 'ਚ ਕਿੰਨੀ ਪ੍ਰਾਪਰਟੀ ਖਾਲੀ ਪਈ ਹੈ, ਖਾਲੀ ਦਾ ਪਤਾ, ਖਾਲੀ ਪਈ ਹੈ ਤੇ ਸਰਕਾਰ ਨੇ ਵੇਚੀ ਨਹੀਂ।
ਖਾਲੀ ਦਾ ਪਤਾ ਉਹਨਾਂ ਨੇ। ਠੀਕ ਹੈ। ਹੂੰ
ਉਹ ਹੈਗੀ 10,333।
ਓਕੇ।
ਉਹਦੇ ਵਿੱਚ 173 ਪ੍ਰਾਪਰਟੀ ਰਾਜਪੁਰਾ, ਸ੍ਰੀ ਅਨੰਦਪੁਰ ਸਾਹਿਬ ਤੇ ਕੀਰਤਪੁਰ ਸਾਹਿਬ ਦੀ ਵੀ ਹੈ।
10,333 ਚੋਂ 171 ਕੱਢ ਦਈਏ ਤਾਂ ਬਾਕੀ ਸਾਰੀ ਮੋਹਾਲੀ ਦੀਆਂ। ਉੱਥੇ ਗਮਾਡਾ ਵਾਲੇ ਆਪ ਹੀ ਫਸ ਗਏ। ਹੁਣ ਜਿਹੜਾ ਨਵਾਂ ਮੋਹਾਲੀ ਹੈ, ਮੰਨ ਲਓ ਏਅਰਪੋਰਟ ਦੇ ਨੇੜੇ ਸੈਕਟਰ ਕੱਟਿਆ ਗਿਆ, ਉੱਥੇ ਹਲੇ ਫਲੈਟ ਨਹੀਂ ਵਿਕੇ, ਜਾਂ ਕੁਝ ਜਿਹੜੇ ਗਮਾਡਾ ਨੇ ਨਵੇਂ ਡਿਸਟ੍ਰਿਕਟ ਕੋਰਟ ਕੰਪਲੈਕਸ ਦੇ ਸਾਹਮਣੇ ਜਾਂ ਅਪੂਰਵ ਕੰਪਲੈਕਸ ਜੋ ਵੀ ਹੈਗਾ ਉੱਥੇ ਫਲੈਟ ਨਹੀਂ ਵਿਕੇ। ਪਰ ਤੁਸੀਂ ਜਦੋਂ ਮੋਹਾਲੀ ਬਣਿਆ ਸੀ, ਮੋਹਾਲੀ ਪਿੰਡ ਦੇ ਨੇੜੇ ਜਿਹੜਾ ਮੋਹਾਲੀ ਇੱਕ ਫੇਜ਼ ਜਿੱਥੇ ਆਪਾਂ ਬੈਠੇ ਹਾਂ ਤੇ ਮੋਹਾਲੀ ਦੇ 11 ਫੇਜ਼ ਤੱਕ ਇੱਕ ਵੀ ਮਕਾਨ ਖਾਲੀ ਹੈ ਨਹੀਂ। ਪਰ ਗਮਾਡਾ ਦੇ ਰਿਕਾਰਡ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ LIG, MIG, HIG ਮਕਾਨ ਜਿਹੜੇ ਆ ਰਿਕਾਰਡ 'ਚ ਖਾਲੀ ਦਿਖਾਏ ਗਏ ਆ। ਖਾਲੀ ਮਤਲਬ ਸਰਕਾਰ ਨੇ ਕਦੇ ਵੇਚੇ ਹੀ ਨਹੀਂ। ਇਹ ਰਿਕਾਰਡ ਆਪਣੇ ਹੱਥ ਲੱਗ ਗਿਆ। ਫਿਰ ਉਸ ਤੋਂ ਬਾਅਦ ਮੇਰੇ ਵੱਲੋਂ ਵਿਜੀਲੈਂਸ ਬਿਊਰੋ
ਤੁਸੀਂ ਫਿਰ ਉਸ ਥਾਂ ਤੇ ਤਹਿਕੀਕਾਤ ਕੀਤੀ ਗਏ ਜਿਹੜੇ ਖਾਲੀ ਫਲੈਟ ਕਹਿ ਰਹੇ ਸੀ?
ਹਾਂ, ਗਏ ਅਸੀਂ। ਇੱਥੇ ਮੇਰੇ ਘਰ ਤੋਂ 200 ਮੀਟਰ ਦੂਰ ਇੱਕ ਬੂਥ ਹੈ। ਇੱਥੇ ਇਹ ਵੀ ਘਪਲਾ ਹੈ। ਉਹਨਾਂ ਬੂਥ, ਉਹ ਜਿਹੜਾ ਬੂਥ ਹੈ ਇੱਕ ਫੇਜ਼ ਮੋਹਾਲੀ ਦਾ, ਉਹ ਬੂਥ ਨਾ ਤਾਂ ਸਰਕਾਰੀ ਰਿਕਾਰਡ 'ਚ ਖਾਲੀ ਹੈ, ਨਾ ਉਹ ਵਿਕਿਆ ਹੋਇਆ ਦਿਖਾਇਆ, ਉਹ ਰਿਕਾਰਡ ਹੀ ਗਾਇਬ ਹੈ। ਹੁਣ ਮੈਨੂੰ ਪਤਾ ਕੀ ਲੱਗਿਆ ਕਿ ਜਿਹੜੇ 2, 4, 5 ਹਜ਼ਾਰ ਮਕਾਨ ਖਾਲੀ ਹੈ, ਉਹ ਸਰਕਾਰੀ ਅਧਿਕਾਰੀ ਨੇ, ਗਮਾਡਾ ਦੇ ਅਧਿਕਾਰੀ ਨੇ ਕਬਜ਼ੇ ਕੀਤੇ ਹੋਏ ਹੈ, ਕਬਜ਼ੇ ਕਰਕੇ ਕਿਰਾਏ ਤੇ ਦਿੱਤੇ ਹੋਏ ਹੈ। ਕਿਰਾਏ ਤੇ ਦਿੱਤੇ ਹੋਏ ਆਪਣੇ ਪੀਅਨ, ਆਪਣੇ ਡਰਾਈਵਰ, ਉਹਨਾਂ ਨੇ ਵੀ ਇੱਕ ਇੱਕ ਦੋ ਦੋ ਮਕਾਨ ਦਿੱਤੇ ਹੋਏ, ਤੂੰ ਇੱਥੇ ਰਹਿ, ਤੈਨੂੰ ਕਿਰਾਇਆ ਨਹੀਂ ਦੇਣਾ ਪਏਗਾ, ਨਾਲ ਜਿਹੜੇ ਮੇਰੇ ਕਬਜ਼ੇ ਦੇ ਉਹਨਾਂ ਤੋਂ ਕਿਰਾਇਆ ਇਕੱਠਾ ਕਰਕੇ ਮੇਰੇ ਕੋਲ ਪਹੁੰਚਾ ਦਿਆ ਕਰ। ਕੁਝ ਐਦਾਂ ਵੀ ਮੇਰੇ ਧਿਆਨ ਚ ਆਇਆ, ਜਿਹਦੇ ਸਬੂਤ ਕੋਈ ਨਹੀਂ ਹੋਣੇ, ਕਿ ਮਕਾਨ ਦੀ ਕੀਮਤ ਸੈਕਟਰ 71 ਚ ਹੈਗੀ ਹੈ 80 ਲੱਖ ਦੀ, ਤੁਸੀਂ 50 ਲੱਖ ਦਿਓ, ਅਟਾਰਨੀ ਐਵੇਂ ਲੈ ਲਓ, ਕਬਜ਼ੇ ਹੀ ਲੈ ਲਓ ਬਸ।
ਲਿਖਤੀ ਮਾੜਾ ਜਿਹਾ ਕੱਚੇ ਕਾਗਜ਼ਾਂ ਤੇ ਲੈ ਲਓ।
ਹਾਂ, ਲੈ ਲਓ। ਤੇ ਉੱਥੇ ਤੁਸੀਂ ਰਹਿਣ ਲੱਗ ਜਾਓ। ਇਸ ਤਰੀਕੇ ਨਾਲ ਜਦੋਂ ਅੱਜ ਤੋਂ 10 ਸਾਲ ਪਹਿਲਾਂ, 20 ਸਾਲ ਪਹਿਲਾਂ, 25 ਸਾਲ ਪਹਿਲਾਂ ਕੋਈ ਮਕਾਨ ਉਦੋਂ 25 ਲੱਖ ਦਾ ਸੀ, ਕੋਈ 30 ਲੱਖ ਦਾ ਸੀ, ਅੱਜ 80 ਲੱਖ ਦਾ ਜਾਂ 1 ਕਰੋੜ ਦਾ ਹੈ, ਉਹ 25, 30, 40% ਦੇ ਰੇਟ ਦੇ ਉੱਤੇ ਉਹਨਾਂ ਨੂੰ ਦੇ ਦਿੱਤਾ ਗਿਆ, ਕਿਉਂਕਿ ਸਰਕਾਰ ਨੇ ਵੇਚੇ ਨਹੀਂ ਕਦੇ, ਡਰਾ ਨਹੀਂ ਕਦੇ ਹੋਏ। ਇਸ ਕਰਕੇ ਗਮਾਡਾ ਦੇ ਰਿਕਾਰਡ ਤੋਂ ਸਰਕਾਰੀ ਪ੍ਰਾਪਰਟੀ ਵਿਕੀ ਨਹੀਂ। ਤੇ ਇਸ ਨੂੰ ਫਿਰ ਮੈਂ ਇਹ ਡਾਕੂਮੈਂਟਸ ਦੇ ਆਧਾਰ ਤੇ ਵਿਜੀਲੈਂਸ ਬਿਊਰੋ ਨੂੰ, ਮੁੱਖ ਮੰਤਰੀ ਪੰਜਾਬ ਨੂੰ, ਚੀਫ ਸੈਕਟਰੀ ਪੰਜਾਬ ਨੂੰ ਈਮੇਲ ਰਾਹੀਂ ਸ਼ਿਕਾਇਤ ਕੀਤੀ। ਵਿਜੀਲੈਂਸ ਬਿਊਰੋ ਨੇ ਇਹਦੀ ਜਾਂਚ ਸ਼ੁਰੂ ਕੀਤੀ। ਵਿਜੀਲੈਂਸ ਬਿਊਰੋ ਦਾ ਲੈਟਰ ਮੈਨੂੰ ਆਇਆ, ਮੈਨੂੰ ਬੁਲਾਇਆ ਗਿਆ। ਉੱਥੇ ਜੋ ਮੈਂ ਤੁਹਾਨੂੰ ਰਿਕਾਰਡ ਦੱਸਿਆ, ਇਹ ਸਾਰਾ ਰਿਕਾਰਡ ਮੈਂ ਵਿਜੀਲੈਂਸ ਬਿਊਰੋ ਨੂੰ ਦੇ ਕੇ ਆਇਆ।
ਤੇ ਬਿਆਨ ਵੀ ਦਿੱਤੇ ਆਪਣੇ?
ਬਿਆਨ ਵੀ ਦਿੱਤੇ।
ਓਕੇ। ਕੁਝ ਪੀੜਤ ਵੀ ਹੈਗੇ ਤੁਹਾਡੇ ਨਾਲ ਜਿਹੜੇ ਜਿਨ੍ਹਾਂ ਨੂੰ ਇਹ ਜਾਇਦਾਦ ਨਹੀਂ ਮਿਲੀ?
ਨਹੀਂ, ਉਹ ਤਾਂ ਹੁਣ ਵਿਜੀਲੈਂਸ ਬਿਊਰੋ ਨੇ ਬੁਲਾਉਣਾ ਸੀ ਵੀ ਕੌਣ ਹੈ ਤੇ ਕਿਵੇਂ ਹੈ। ਅਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਗਮਾਡਾ ਦੇ ਬਾਹਰ, ਆਫਿਸ ਦੇ ਬਾਹਰ ਅਸੀਂ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਸਿੱਖ ਦੰਗਾ ਪੀੜਤਾਂ ਨਾਲ ਜਾ ਕੇ। ਉਸ ਤੋਂ ਬਾਅਦ ਵਿਜੀਲੈਂਸ ਬਿਊਰੋ ਨੇ ਕੀ ਕੀਤਾ, ਕੀ ਨਹੀਂ ਕੀਤਾ, ਆਪਣੇ ਕੋਈ ਧਿਆਨ 'ਚ ਹੈ ਨਹੀਂ। ਹੁਣ ਮੈਂ ਇਸ ਗੱਲ ਨੂੰ ਐਦਾਂ ਕਹਿ ਰਿਹਾ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜਿਹੜੇ ਕੈਨੇਡਾ 'ਚ ਬੈਠੀ ਸਿੱਖ ਕਮਿਊਨਿਟੀ, ਉਹਦੇ ਵਿੱਚ ਕੁਝ ਹਿੱਸਾ ਜਾਂ ਵਿਦੇਸ਼ਾਂ 'ਚ ਬੈਠੇ ਕੁਝ ਹਿੱਸਾ ਇਹ ਅਕਸਰ ਪ੍ਰਚਾਰ ਕਰਦਾ ਸੋਸ਼ਲ ਮੀਡੀਆ ਤੇ, ਭਾਰਤ ਵਿੱਚ ਸਿੱਖਾਂ ਨਾਲ ਧੱਕਾ। ਮੈਂ ਹੁਣ ਇਹ ਕਹਿ ਰਿਹਾ ਯਾਰ, ਭਾਰਤ ਛੱਡੋ, ਸਿੱਖਾਂ ਨੇ ਸਿੱਖਾਂ ਨਾਲ ਪੰਜਾਬ ਦੇ ਵੀ ਧੱਕਾ ਕੀਤਾ, ਕਿਉਂਕਿ ਮੁੱਖ ਮੰਤਰੀ ਸਿੱਖ ਜਿਹੜੇ ਵੀ ਰਿਹਾ, ਕੋਈ ਪੱਗ ਬੰਨ੍ਹਦਾ ਸੀ ਉਹ, ਹੈਨਾ, ਵੱਡੇ ਅਫਸਰ ਵੀ ਸਿੱਖ, ਸਿੱਖ ਦੰਗਾ ਪੀੜਤ ਦਾ ਨੇਤਾ ਵੀ ਸਿੱਖ, ਇਨਸਾਫ ਦੇਣ ਵਾਲੇ ਵੀ ਸਿੱਖ, ਦੱਬਣ ਵਾਲੇ ਵੀ ਸਿੱਖ, ਬਹੁਤ ਬਹੁਤ ਗਿਣਤੀ ਸਿੱਖਾਂ ਦੀ ਹੈ।
ਬਿਲਕੁਲ,
ਇੱਥੇ ਸਿੱਖਾਂ ਨੇ ਸਿੱਖਾਂ ਨਾਲ ਧੱਕਾ ਕੀਤਾ, ਉਹਨਾਂ ਸਿੱਖਾਂ ਨਾਲ ਜਿਹਨਾਂ ਦੇ ਟੱਬਰ ਬਰਬਾਦ ਹੋ ਗਏ, ਕਤਲੇਆਮ ਹੋ ਗਿਆ। ਤੁਸੀਂ ਪ੍ਰਚਾਰ ਤਾਂ ਕਰਦੇ ਕਿ ਭਾਰਤ ਵਿੱਚ ਸਿੱਖਾਂ ਨਾਲ ਧੱਕਾ ਹੋ ਰਿਹਾ ਤੇ ਤੁਸੀਂ ਸਿੱਖ ਸਿੱਖਾਂ ਨਾਲ ਧੱਕਾ ਕਰੀ ਜਾਂਦੇ। ਇਸ ਤੋਂ ਮਾੜੀ ਘਟਨਾ ਮੈਨੂੰ ਲੱਗਦੀ ਹੋਰ ਦੁਨੀਆ 'ਚ ਕਿਧਰੇ ਦੇਖਣ ਨੂੰ ਮਿਲਦੀ ਆਪਣੇ।
ਤੇ ਵਿਜੀਲੈਂਸ ਨੇ ਫਿਰ ਕਾਰਵਾਈ ਕਿੱਥੇ ਤੱਕ ਲੈ ਕੇ ਗਏ?
ਨਾ ਜੀ, ਮੇਰੇ ਮੁਤਾਬਕ ਵਿਜੀਲੈਂਸ ਨੇ ਕੋਈ ਜਾਣਕਾਰੀ ਨਹੀਂ, ਨਾ ਮੈਨੂੰ ਕਦੇ ਬੁਲਾਇਆ ਮੁੜ ਕੇ, ਨਾ ਮੇਰੇ ਧਿਆਨ 'ਚ ਕੋਈ ਇੱਦਾਂ ਦਾ ਦੰਗਾ ਪੀੜਤ ਆਇਆ। ਹਾਂ, ਇੱਕ ਗੱਲ ਜ਼ਰੂਰ ਹੈ, ਇੱਕ ਅਕਾਲੀ ਦਲ ਦਾ ਨੇਤਾ ਬਣੀ ਫਿਰਦਾ ਲੁਧਿਆਣੇ ਤੋਂ, ਉਹ ਬੰਦਾ ਸਾਈਕਲ ਰਿਕਸ਼ਾ ਚਲਾਉਂਦਾ ਸੀ। ਦੰਗਾ ਪੀੜਤ ਹੈ ਕਿ ਨਹੀਂ ਹੈ ਮੈਨੂੰ ਪਤਾ ਨਹੀਂ। ਦੰਗਾ ਪੀੜਤਾਂ ਦੇ ਨੇਤਾਵਾਂ ਨੇ ਦੱਸਿਆ ਮੈਨੂੰ, ਜਿਹੜੇ ਪੀੜਤ ਉਹਨਾਂ ਦੱਸਿਆ, ਜਿਹੜੇ ਜਾਣਦੇ ਆ, ਉਹ ਕਹਿੰਦੇ 40 ਤੋਂ 50 ਮਕਾਨ ਉਹਦੇ,
ਅੱਛਾ
25-30 ਕਹਿੰਦੇ ਮੋਹਾਲੀ 'ਚ ਹੈ ਤੇ ਲੁਧਿਆਣੇ 'ਚ ਹੈ। ਉਹਦੀ ਮਰਜ਼ੀ ਹੈ ਕਿਹੜਾ ਮਕਾਨ ਕਿਸ ਨੂੰ ਕਿੰਨੇ ਦਾ ਵੇਚਿਆ ਜਾਏਗਾ। ਉਹ ਮੈਨੂੰ ਇੱਕ ਬੰਦੇ ਨੇ ਇਹ ਕਿਹਾ, ਕਹਿੰਦਾ ਤੂੰ ਕਿਰਾਏ ਦੇ ਘਰ ਤੇ ਰਹਿ ਰਿਹਾ, ਸਿੱਖ ਦੰਗਾ ਪੀੜਤਾਂ ਨੇ ਆਹ ਕਹਿੰਦਾ 71 ਸੈਕਟਰ ਮੋਹਾਲੀ ਵਾਲਾ ਮਕਾਨ 80 ਲੱਖ ਦੀ ਕੀਮਤ ਹੈ, ਇੱਕ ਤੈਨੂੰ ਫ੍ਰੀ ਦਵਾ ਦਿੰਦੇ।
ਅੱਛਾ।
ਉਹ ਫ੍ਰੀ ਦਵਾਉਣ ਦਾ ਮਤਲਬ ਇਹ ਰੌਲਾ ਪਾਉਣਾ ਬੰਦ ਕਰ ਦੇ, ਇੱਕ ਤੈਨੂੰ ਮਿਲ ਜਾਏਗਾ 70-80 ਲੱਖ ਦਾ। ਹੁਣ ਵਿਜੀਲੈਂਸ ਬਿਊਰੋ ਨੇ, ਪੰਜਾਬ ਸਰਕਾਰ ਦੇ ਕਿਸੇ ਡਿਪਾਰਟਮੈਂਟ ਨੇ ਜਾਂ ਕੇਂਦਰ ਸਰਕਾਰ ਦੇ ਕਿਸੇ ਡਿਪਾਰਟਮੈਂਟ ਨੇ ਜੇ ਇਨਕੁਆਇਰੀ ਕਰਨੀ ਹੋਵੇ ਨਾ, ਬੜੀ ਸੌਖੀ ਹੈ। ਗਮਾਡੇ ਦੀ ਲਿਸਟ ਮੈਂ ਦੇ ਦਿੱਤੀ ਹੈ ਵਿਜੀਲੈਂਸ ਬਿਊਰੋ ਨੂੰ। ਮੰਨ ਲਓ ਮੋਹਾਲੀ ਦੇ ਵਿੱਚ LIG 81 number ਮੰਨ ਲਓ, ਸੋ ਐਗਜ਼ਾਮਪਲ ਦੇ ਤੌਰ ਤੇ ਕਹਿ ਰਿਹਾ, ਉਹ LIG 81 ਤੇ ਕਿੰਨੀ ਵਾਰੀ ਆਧਾਰ ਕਾਰਡ ਬਣਿਆ, ਕਿੰਨੀਆਂ ਦੀਆਂ ਵੋਟਾਂ ਬਣੀਆਂ, ਕਿੰਨਿਆਂ ਦੇ ਉੱਤੇ ਡੈਥ ਸਰਟੀਫਿਕੇਟ ਬਣੇ, ਕਿੰਨੇ ਦੇ ਉੱਤੇ ਬਰਥ ਸਰਟੀਫਿਕੇਟ ਬਣੇ, ਕਿੰਨੀ ਦੇਰ ਤੋਂ ਕੌਣ ਬਿਜਲੀ ਦਾ ਬਿੱਲ ਭਰ ਰਿਹਾ, ਕਿਹਦੇ ਪਾਣੀ ਦਾ ਬਿੱਲ ਭਰ ਰਿਹਾ, ਉੱਥੋਂ ਪਤਾ ਲੱਗ ਜਾਏਗਾ ਤੇ ਕਬਜ਼ਾ ਕਿਹਦਾ ਹੈ।
ਹੁਣ ਕਿਉਂਕਿ ਇਸ ਨਾਮ ਜੀ ਜਿਹੜੇ 84 ਦੇ ਦੁਖਾਂਤ ਵਾਲੇ ਜਿਹੜੇ ਦਿਨ ਨੇ ਲੰਘ ਕੇ ਗਏ ਨੇ, 40 ਸਾਲ ਹੋ ਗਏ ਨੇ, 40 ਸਾਲ ਬਾਅਦ ਵੀ ਜੇ ਉਹਨਾਂ ਨੂੰ ਨਹੀਂ ਇਨਸਾਫ ਮਿਲ ਸਕਿਆ, ਜਾਂ ਇਨਸਾਫ ਮਿਲਣਾ ਵੱਖਰੀ ਗੱਲ ਹੈ, ਜੇ ਉਹਨਾਂ ਨੂੰ ਜਿਹੜਾ ਪ੍ਰੋਪਰ ਮੁਆਵਜ਼ਾ ਮਿਲਣਾ ਹੁੰਦਾ, ਜਾਂ ਨੌਕਰੀਆਂ ਜਾਂ ਮਕਾਨ, ਫਲੈਟ, ਜੋ ਵੀ ਵੱਡੇ ਸ਼ੋਰੂਮ ਵੀ ਤੁਸੀਂ ਦੱਸਿਆ ਪਿੱਛੇ ਪਿਛਲੇ ਦਿਨਾਂ 'ਚ, ਫਿਰ 40 ਸਾਲ ਬਾਅਦ ਅਸੀਂ ਖੁਦ ਉਹਨਾਂ ਨੂੰ ਇਨਸਾਫ ਨਹੀਂ ਦੇ ਸਕੇ, ਅਦਾਲਤਾਂ ਨੇ ਤਾਂ ਕੀ ਦੇਣਾ?
ਜੀ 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 ਇੰਡਸਟਰੀਅਲ ਜੀ।
ਇਹ ਵੀ ਇੱਕ ਵੱਡਾ ਸਵਾਲ ਹੈ। ਹੁਣ ਇਹਦੀ ਸ਼ਿਕਾਇਤ ਦੁਬਾਰੇ ਕਿੱਥੇ ਕੀਤੀ ਹੈ ਤੁਸੀਂ?
ਦੇਖੋ, ਮੈਂ ਤਾਂ ਦੇਖੋ ਹੁਣ ਪੰਜਾਬ ਸਰਕਾਰ ਨੂੰ ਹੀ ਕਰ ਸਕਦਾ, ਮੁੱਖ ਮੰਤਰੀ ਦਾ।
ਦੁਬਾਰੇ ਕੀਤੀ ਤੁਸੀਂ ਉਹਨੂੰ ਦੁਬਾਰਾ
ਹਾਂ, ਮੈਂ ਰਿਮਾਈਂਡਰ ਭੇਜਿਆ, ਦੋ ਵਾਰੀ ਰਿਮਾਈਂਡਰ ਭੇਜ ਚੁੱਕਿਆ।
ਓਕੇ।
ਰਿਮਾਈਂਡਰ ਆਪਾਂ CMO ਦੀ ਜਿਹੜੀ ਅਫੀਸ਼ੀਅਲ ਈਮੇਲ ਆਈਡੀ ਉੱਤੇ ਭੇਜਦੇ ਹਾਂ, ਚੀਫ ਸੈਕਟਰੀ ਦੀ ਅਫੀਸ਼ੀਅਲ ਈਮੇਲ ਆਈਡੀ ਤੇ ਭੇਜਦੇ ਹਾਂ, ਵਿਜੀਲੈਂਸ ਬਿਊਰੋ ਚੀਫ ਦੀ ਅਫੀਸ਼ੀਅਲ ਆਈਡੀ ਤੇ ਭੇਜਦੇ ਹਾਂ, ਭੇਜੀ ਹੋਈ ਹੈ। ਗੱਲ ਇਹ ਨਹੀਂ ਹੈ ਕਿ 84 ਦੰਗਾ ਪੀੜਤਾਂ ਨੂੰ, ਠੀਕ ਹੈ, ਉਹ ਕਿੰਨੇ ਹੈ ਜੇ ਵਿਚਾਰੇ ਹੁਣ ਲੱਭਣ ਲੱਗ ਜੀ ਨਾ, ਕਿਉਂਕਿ 30-40 ਸਾਲ ਦਾ ਬੰਦੇ ਜਾਂ ਤਾਂ ਮਰ ਮੁੱਕ ਗਏ, ਜਾਂ ਆਪਣੇ ਆਪਣੇ ਕਿਸੇ ਕੰਮ ਕਾਰ ਸੈੱਟ ਹੋ ਗਏ, ਜਾਂ ਕਿਸੇ ਜੌਬ 'ਚ, ਜਾਂ ਤਾਂ ਛੱਡ ਕੇ ਚਲੇ ਗਏ, ਜਾਂ ਵਿਦੇਸ਼ਾਂ ਚਲੇ ਗਏ। ਜੇ ਲੱਭਣ ਲੱਗ ਜਾਈਏ ਕਿੰਨੇ ਆ, ਕੁਝ ਦਰਜਨ ਵੀ ਮਿਲਣੇ ਹੈ ਨਹੀਂ। ਉਹਨਾਂ ਜਿਹੜੇ ਕੁਝ ਦਰਜਨ ਲੋਕਾਂ ਨਾਲ ਧੋਖਾ ਕੀਤਾ, ਉਹਨਾਂ ਦੀ ਆੜ 'ਚ ਹਜ਼ਾਰਾਂ ਮਕਾਨਾਂ ਦਾ ਠੱਗੀ ਮਾਰੀ ਹੋਈ ਹੈ। ਉਹ ਪੰਜਾਬ ਸਰਕਾਰ ਦੇ ਸਿੱਖਾਂ ਲਈ ਸਿੱਧਾ ਹੀ ਲਾਸ ਹੈ।
ਇਹ ਤਾਂ ਫਿਰ ਮੈਨੂੰ ਲੱਗਦਾ ਜਿਹੜਾ ਅਮਰੂਦ ਜਿਹੜਾ ਸਕੈਮ ਸੀ ਉਹ ਤੋਂ ਵੱਡਾ ਸਕੈਂਡਲ ਹੈ।
ਉਹ ਤਾਂ ਬੜਾ ਛੋਟਾ ਹੈ। ਨਾ ਨਾ, ਉਹ ਤਾਂ ਬੜਾ, ਮੈਂ ਤੁਹਾਨੂੰ ਜੇ ਮੈਂ ਦਾਅਵਾ ਕਰਾਂ, ਹਾਲੇ ਤਾਂ ਮੈਂ ਗਮਾਡਾ ਦੀ ਗੱਲ ਕੀਤੀ ਹੈ, ਗਲਾਡਾ ਦੀ ਗੱਲ ਕਰੋ, ਗ੍ਰੇਟਰ ਡਿਵੈਲਪਮੈਂਟ ਅਥਾਰਟੀ ਲੁਧਿਆਣਾ, ਉੱਥੇ ਜਿੰਨਾ ਮੋਹਾਲੀ ਦਾ ਇਸ ਤੋਂ ਵੱਧ ਉੱਥੇ ਹੈ ਸਕੈਮ।
ਓਕੇ।
ਬਠਿੰਡਾ ਡਿਵੈਲਪਮੈਂਟ ਅਥਾਰਟੀ ਚਲੇ ਜਾਓ, ਪਟਿਆਲਾ ਡਿਵੈਲਪਮੈਂਟ ਅਥਾਰਟੀ ਚਲੇ ਜਾਓ। ਹਾਲੇ ਤਾਂ ਪੂਰੇ ਪੰਜਾਬ ਦੇ ਸ਼ਹਿਰਾਂ 'ਚ ਘੁੰਮੇ ਵਿਜੀਲੈਂਸ ਬਿਊਰੋ ਜਾਂ ਹੋਰ ਕੋਈ ਜਾਂਚ ਏਜੰਸੀ। ਜੇ 10,000 ਦਾ ਰਿਕਾਰਡ ਗਮਾਡਾ ਨੇ ਪਾਇਆ, ਇਹ 10,000 ਦਾ ਲੁਧਿਆਣੇ ਦਾ ਨਾ ਨਿਕਲੇ, ਕਿਤੇ ਬਠਿੰਡੇ ਦਾ ਨਾ ਨਿਕਲੇ, ਪਟਿਆਲੇ ਦਾ ਨਾ ਨਿਕਲੇ। ਜੇ ਇੱਕ ਮਕਾਨ ਨੂੰ ਤੁਸੀਂ 20 ਲੱਖ ਨਾਲ ਗੁਣਾ ਕਰ ਦੋ, ਜੇ ਮੈਂ ਕਹਿੰਦਾ 10,000 ਮਕਾਨ ਹੋਏ ਤਾਂ ਕਿੰਨੇ ਹਜ਼ਾਰ ਕਰੋੜ ਦਾ ਘਪਲਾ, ਪਤਾ ਨਹੀਂ 50,000 ਕਰੋੜ, ਪਤਾ ਨਹੀਂ ਲੱਖ, ਕਿੰਨਾ ਬਣਨਾ, ਹਿਸਾਬ ਕਿਤਾਬ ਲਾ ਲੈਣਾ ਜਿਹੜੇ ਆਪਣੇ ਦਰਸ਼ਕ ਦੇਖ ਰਹੇ।
ਠੀਕ ਹੈ, ਸੋ ਵੱਡਾ ਮਾਮਲਾ ਹੈ। ਸਿੱਖ ਵਿਰੋਧੀ ਕਤਲੇਆਮ ਹੋਇਆ ਸੀ, ਉਹਨਾਂ ਦੇ ਪੀੜਤਾਂ ਨੂੰ ਮੁਆਵਜ਼ੇ ਦੇ ਤੌਰ ਤੇ ਮਕਾਨ, ਪਲਾਟ, ਫਲੈਟ ਵਗੈਰਾ ਦੇਣੇ ਸਨ, ਪਰ ਬਹੁਤ ਸਾਰਿਆਂ ਨੂੰ ਨਹੀਂ ਮਿਲੇ। ਪਰ ਉਸ ਜਾਇਦਾਦ ਉੱਤੇ ਨਜਾਇਜ਼ ਲੋਕਾਂ ਦੇ ਕਬਜ਼ੇ ਨੇ, ਉਹਨਾਂ ਖਿਲਾਫ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਈਵਨ then ਕਿ ਪਿਛਲਾ ਜੋ ਉਹਨਾਂ ਨੇ ਜੋ ਕਮਾਈ ਕੀਤੀ ਆ, ਉਹਦੀ ਵੀ ਭਰਪਾਈ ਜ਼ਰੂਰ ਹੋਵੇ। ਸੋ ਸਤਨਾਮ ਸਿੰਘ ਦਾਊ ਨੇ ਮੁੱਖ ਮੰਤਰੀ ਨੂੰ ਕਿਹਾ ਕਿ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰਾਈ ਜਾਵੇ ਤਾਂ ਕਿ ਸਰਕਾਰੀ ਪ੍ਰਾਪਰਟੀ ਨੂੰ ਜਿਹੜਾ ਲੱਗਿਆ ਹੋਇਆ ਚੂਨਾ, ਉਹਦੇ ਮਾਮਲੇ ਦੇ ਵਿੱਚ ਜ਼ਰੂਰ ਸਹੀ ਹੱਥਾਂ ਦੇ ਵਿੱਚ ਉਹ ਜਾਇਦਾਦ ਜਾਵੇ ਤੇ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਠੱਗੀ ਠੋਰੀ ਨਾ ਕਰ ਸਕੇ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।